ਸੋ ਹੁਣ ਚੱਲਦੇ ਹਾਂ ਮੰਡੀ। 11 ਸਾਲ ਹੋ ਕੇ ਅੱਜ 12ਵਾਂ ਸਾਲ ਲੱਗ ਗਿਆ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 27 ਸਤੰਬਰ, ਅੱਜ ਹੈ ਦਾਸ ਦੀ Marriage Anniversary, ਵਰ੍ਹੇਗੰਢ, ਵਿਆਹ ਦੀ ਵਰ੍ਹੇਗੰਢ। ਸੋ ਅੱਜ ਖੁਸ਼ੀਆਂ ਦਾ ਦਿਨ ਹੈ। ਕੀ ਖਾਓਗੇ ਬੱਚਿਓ? ਹੈਂ?
ਪੀਜ਼ਾ।
ਪੀਜ਼ਾ? ਹਾਂ ਵੀ, ਕੀ ਖਾਣਾ?
ਮੈਗੀ।
ਹੈਂ?
ਮੈਗੀ।
ਇਹ ਤਾਂ ਮੈਗੀ ਖਾਊਗੀ। ਸਰਬੱਤ, ਤੂੰ ਦੱਸ ਕੀ ਖਾਏਗਾ? ਕੀ ਖਾਏਗਾ? ਚੱਲਣਾ ਫਿਰ ਮੈਂ। ਕੀ ਖਾਏਗਾ?
ਮੈਂ ਪੀਜ਼ਾ।
ਪੀਜ਼ਾ?
ਦੋ ਜਣੇ, ਦੋ ਵੋਟਾਂ ਜ਼ਿਆਦਾ ਪਈਆਂ।
ਠੀਕ ਹੈ।
ਤੁਸੀਂ ਪੀਜ਼ਾ ਲੈ ਆਓ।
ਸੋ ਹੁਣ ਚੱਲਦੇ ਹਾਂ ਮੰਡੀ। ਗੁਰਮੁਖ ਪਿਆਰਿਓ, 11 ਸਾਲ ਹੋ ਕੇ ਅੱਜ 12ਵਾਂ ਸਾਲ ਲੱਗ ਗਿਆ ਵਿਆਹ ਨੂੰ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਵਧੀਆ ਚੱਲ ਰਹੀ ਹੈ ਜ਼ਿੰਦਗੀ। ਮਹਾਰਾਜ ਦੀ ਕਿਰਪਾ ਕਰ ਰਹੇ ਆ ਸੱਚੇ ਪਾਤਸ਼ਾਹ ਜੀ। ਸੋ ਅੱਜ 12ਵਾਂ ਸਾਲ ਵਿਆਹ ਨੂੰ ਲੱਗ ਗਿਆ। ਸਾਰੇ ਜਾਣੇ ਵਧਾਈਆਂ ਜ਼ਰੂਰ ਦਿਓ, ਅਸੀਸਾਂ ਜ਼ਰੂਰ ਦਿਓ, ਅਰਦਾਸ ਕਰਿਓ ਮਹਾਰਾਜ ਰਹਿੰਦੀ ਜ਼ਿੰਦਗੀ ਵੀ ਇਸੇ ਤਰ੍ਹਾਂ ਖੁਸ਼ੀਆਂ ਨਾਲ ਲੰਘ ਜਾਵੇ। ਸੋ ਹੁਣ ਮੰਡੀ ਚੱਲੇ ਆ। ਗੱਡੀ ਦਾ ਹਾਲ ਥੋੜ੍ਹਾ ਜਿਹਾ ਮਾੜਾ ਹੀ ਹੈ, ਸ਼ੀਸ਼ਾ ਸਾਫ਼ ਕਰ ਲਈਏ। ਸੋ ਗੁਰਮੁਖ ਪਿਆਰਿਓ, ਮੈਂ ਘਰ ਆ ਗਿਆ ਇੱਕ ਵਾਰ। ਹੁਣ ਦੁਬਾਰਾ ਜਾਵਾਂਗੇ ਸ਼ਾਮ ਨੂੰ ਸਮਾਨ ਲੈਣ ਬੱਚਿਆਂ ਦਾ, ਖਾਣ ਪੀਣ ਵਾਲਾ। ਇੱਕ ਵਾਰ ਕੋਈ ਡਾਕੂਮੈਂਟ ਦਾ ਕੰਮ ਕਰਵਾ ਕੇ ਆਇਆ, ਫਿਰ ਮੈਂ ਘਰ ਆ ਗਿਆ। ਫੁੱਲ ਹੈ ਡਿੱਗੀ ਤਾਂ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ, 6 ਵੱਜ ਗਏ ਆ। ਅੱਜ ਮੰਡੀ ਨਹੀਂ ਜਾਇਆ ਗਿਆ, ਪੀਜ਼ਾ ਵੀ ਨਹੀਂ ਆਇਆ, ਬਰਗਰ ਵੀ ਨਹੀਂ ਆਇਆ, ਸਵੇਰੇ ਲੈ ਕੇ ਆਵਾਂਗੇ। ਤੇ ਸਰਬੱਤ ਉਹਨਾਂ ਨੇ ਚੌਲ ਹੀ ਬਣਾ ਕੇ ਦਿੱਤੇ ਆ ਜੀ।
ਕੱਲ ਪੀਜ਼ਾ।
ਕੱਲੇ ਕੱਲੇ ਖਾਈ ਜਾਂਦੇ ਆ, ਪੁੱਛ ਵੀ ਲਓ ਕਿਸੇ ਨੂੰ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।